57। ਕਹਾਣੀ ਹੈ ਅਣਵਿਆਹੀ ਮਾਂ। ਨੇਕ ਦੀ ਪੈਲੀ ਵਿੱਚ ਦੋ ਪਿੰਡ ਦੇ ਮੁੰਡੇ ਆਪਸ ਵਿੱਚ ਲੜਾਈ ਕਰਕੇ ਮਰ ਗਏ। ਘਰ ਤੋਂ 2 ਕੁ ਮੀਲ ਦੂਰ ਨੇਕ ਦੇ ਖੇਤਾਂ ਵੱਲ ਜਾਂਦਾ ਕੱਚਾ ਰਾਹ ਧੂੜੋ-ਧੂੜ ਹੋਇਆ ਪਿਆ ਸੀ। ਨੇਕ ਭੱਜਦਾ ਹੋਇਆ ਵਾਹੋ-ਵਾਹੀ ਵਾਹਣੋ-ਵਾਹਣੀ ਹੋ ਗਿਆ। ਖੇਤ ਪਹੁੰਚਿਆ ਤਾਂ ਸੱਚਮੁੱਚ ਕਾਲਾ ਲਹੂ-ਲੁਹਾਨ ਹੋਇਆ ਪਿਆ ਸੀ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਸੀ। ਲੰਬੜਾਂ ਦੇ ਬਦਮਾਸ਼ ਮੁੰਡੇ ਕਿਤੇ ਨਜ਼ਰ ਨਹੀਂ ਸੀ ਆ ਰਹੇ। ਇੱਕ ਪੁਲਿਸ ਵਾਲੇ ਨੇ ਨੇਕ ਵੱਲ ਹੱਥ ਕੀਤਾ ਤੇ ਕਿਹਾ, "ਇਹ ਦੋਵੇਂ ਧਿਰਾਂ ਆਪਸ ਵਿੱਚ ਤੇਰੇ ਵਾਹਣ ਵਿੱਚ ਹੀ ਕਿਉਂ ਝਗੜੀਆਂ?" ਨੇਕ: "ਮੇਰਾ ਤਾਂ ਮਾਲਕੋ ਕੀ ਸਬੰਧ ਆ ਇਹਨਾਂ ਨਾਲ, ਅਸੀਂ ਤਾਂ ਕਦੇ ਗਏ ਨਹੀਂ, ਆਏ ਨਹੀਂ ਇਹਨਾਂ ਦੇ।" ਪੁਲਿਸ ਵਾਲਾ ਕੁਣਖਾ ਜਿਹਾ ਨੇਕ ਵੱਲ ਝਾਕਿਆ ਤੇ ਪੂਰਾ ਮਾਮਲਾ ਕਿਤਾਬ 'ਤੇ ਲਿਖਣ ਲੱਗਿਆ। ਲਾਸ਼ ਦਾ ਪੋਸਟਮਾਰਟਮ ਕਰਨ ਵਾਸਤੇ ਐਂਬੂਲੈਂਸ ਵੀ ਆ ਗਈ ਸੀ। ਆਪ ਥਾਣੇਦਾਰ ਗੱਡੀ ਵਿੱਚ ਬੈਠਦਿਆਂ ਨੇਕ ਨੂੰ ਰੋਅਬ ਨਾਲ ਕਹਿਣ ਲੱਗਿਆ, "ਥਾਣੇ ਦਰਬਾਰੇ ਲੋੜ ਪਈ ਤਾਂ ਤੈਨੂੰ ਆਉਣਾ ਪੈਣਾ। ਤੇਰੇ ਇਹਨਾਂ ਨਾਲ ਸਬੰਧ ਸੀ ਜਾਂ ਨਹੀਂ, ਸਾਨੂੰ ਇਸ ਗੱਲ ਦਾ ਕੋਈ ਸਬੂਤ ਆ?" "ਕੀ ਸਬੂਤ ਆ?" "ਜਦੋਂ ਗਵਾਹੀਆਂ ਹੋਈਆਂ ਤੈਨੂੰ ਵੀ ਆਉਣਾ ਪਵੇਗਾ, ਧਿਆਨ ਰੱਖੀਂ।" ਖਾਮਖਾਹ ਦੀ ਬਲਾ ਮਗਰ ਪੈ ਗਈ ਸੀ, ਅਖੇ ਜਾਂਦੀਏ ਬਲਾਏ ਦੁਪਹਿਰਾ ਕੱਟ ਜਾ। ਨੇਕ ਨੂੰ ਕੁਝ ਵੀ ਚੰਗਾ ਨਾ ਲੱਗਿਆ। ਉਹ ਛੇਤੀ ਦੇਣੇ ਘਰ ਗਿਆ। ਪਰ ਕਰਮੋ ਤੇ ਸੁਖਵੀਰ ਤਾਂ ਸਕੂਲ ਗਈਆਂ ਹੋਈਆਂ ਸਨ। ਨੇਕ ਚੁੱਪ ਕਰਕੇ ਡੇਕ ਦੀ ਛਾਵੇਂ ਲੰਮਾ ਪੈ ਗਿਆ। ਅਚਵੀਂ ਲੱਗੀ ਰਹੀ ਕਿ ਹੁਣ ਕੀ ਕਰਾਂ, ਕਿਸ ਕੋਲ ਜਾਵਾਂ? ਸੁਖਵੀਰ ਨੂੰ ਆਉਣ ਦੇ, ਉਹ ਪੜ੍ਹੀ-ਲਿਖੀ ਆ, ਫਿਰ ਵੀ ਗੱਲ ਦੀ ਪੂਰੀ ਸਮਝ ਆ ਉਹਨੂੰ। ਨੇਕ ਨੇ ਮਸਾਂ 2 ਵਜਾਏ। 2:30 ਕੁ ਵਜੇ ਦੋਵੇਂ ਮਾਵਾਂ-ਧੀਆਂ ਹੱਸਦੀਆਂ ਘਰ ਆਈਆਂ ਤਾਂ ਨੇਕ ਵੱਲ ਵੇਖ ਸੁਖਵੀਰ ਦਾ ਮੱਥਾ ਠਣਕਿਆ। ਕਰਮੋ ਨੇ ਕਿਹਾ, "ਪਾਪਾ, ਤੁਸੀਂ ਅੱਜ ਸਾਨੂੰ ਲੈਣ ਕਿਉਂ ਨਹੀਂ ਆਏ? ਅਸੀਂ ਤਾਂ ਰਾਹ 'ਚੋਂ ਚੀਜ਼ੀ ਲੈਣੀ ਸੀ ਤੁਹਾਡੇ ਕੋਲੋਂ।" ਨੇਕ ਨੂੰ ਚੁੱਪ ਵੇਖ ਸੁਖਵੀਰ ਨੇ ਪੁੱਛਿਆ, "ਕੋਈ ਗੱਲ ਹੋਈ ਆ, ਇਉਂ ਅੱਜ ਚੁੱਪ ਬੈਠੇ ਆ?" ਨੇਕ ਨੇ ਸਾਰੀ ਹੋਈ-ਬੀਤੀ ਗੱਲ ਦੱਸੀ। ਸੁਖਵੀਰ ਵੀ ਫ਼ਿਕਰ ਵਿੱਚ ਪੈ ਗਈ। ਸੁਖਵੀਰ ਨੇ ਫਟਾਫਟ ਚਾਹ ਬਣਾਈ ਤੇ ਨੇਕ ਨੂੰ ਕਿਹਾ, "ਚੱਲ ਆਪਾਂ ਸਰਪੰਚ ਕੋਲ ਚੱਲਦੇ ਆਂ। ਉਸ ਨਾਲ ਗੱਲ ਕਰਕੇ ਜੇ ਫਿਰ ਵੀ ਗੱਲ ਰਾਹ ਨਾ ਪਈ ਤਾਂ ਆਪਾਂ ਥਾਣੇ ਚੱਲਾਂਗੇ।"
ਨੇਕ ਨੇ ਕਿਹਾ ਕਿ ਮੈਂ ਇਕੱਲਾ ਚੱਲਦਾ ਸਰਪੰਚ ਕੋਲ, ਤੂੰ ਘਰ ਰਹਿ। ਪਰ ਸੁਖਵੀਰ ਨੂੰ ਪਤਾ ਸੀ ਕਿ ਨੇਕ ਡਰਿਆ ਹੋਇਆ ਏ ਤੇ ਡਰਿਆ ਹੋਇਆ ਬੰਦਾ ਕਸੂਰਵਾਰ ਸਮਝਿਆ ਜਾਂਦਾ। ਏਸ ਕਰਕੇ ਦੋਵੇਂ ਜਣੇ ਕਰਮੋ ਨੂੰ ਨਿੰਮੋ ਕੋਲ ਛੱਡ ਆਪ ਸਰਪੰਚ ਕੋਲ ਚਲੇ ਗਏ। ਸਰਪੰਚ ਕੋਲ ਪਹਿਲਾਂ ਹੀ ਕਾਕੇ ਦਾ ਪਿਓ ਤੇ ਹੋਰ ਬੰਦੇ ਬੈਠੇ ਸਨ। ਨੇਕ ਨੇ ਸਰਪੰਚ ਨੂੰ ਹੱਥ ਜੋੜ ਫ਼ਤਿਹ ਬੁਲਾਈ। ਸਰਪੰਚ ਦਾ ਧਿਆਨ ਪਹਿਲਾਂ ਸੁਖਵੀਰ ਵੱਲ ਗਿਆ। ਸਰਪੰਚ ਨੇ ਕਿਹਾ, "ਓਏ ਨੇਕ, ਆਹ ਕੀ ਪੰਗਾ ਪੈ ਗਿਆ?" ਨੇਕ: "ਬਾਈ ਜੀ, ਥੋਨੂੰ ਸਭ ਪਤਾ, ਮੈਂ ਤਾਂ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ, ਪਰ ਇਹ ਤਾਂ ਖਾਹਮਖਾਹ ਵਾਲੀ ਗੱਲ ਹੋ ਗਈ।" ਕਾਕੇ ਦਾ ਪਿਓ ਬੋਲਿਆ, "ਬਈ ਨੇਕ, ਤੇਰਾ ਤਾਂ ਸਾਨੂੰ ਪਤਾ, ਤੂੰ ਘਬਰਾ ਨਾ ਯਾਰ, ਤੇਰਾ ਇਸ ਗੱਲ ਵਿੱਚ ਲੇਕਾ-ਦੇਕਾ ਨਹੀਂ।" ਸਰਪੰਚ ਕਾਕੇ ਦੇ ਪਿਓ ਨੂੰ ਝਾੜਦਾ ਬੋਲਿਆ, "ਵੱਡੇ ਅਫ਼ਸਰ ਦਾ ਫ਼ੋਨ ਆਇਆ ਸੀ, ਕਹਿੰਦੇ ਨੇਕ ਦਾ ਹੱਥ ਲੱਗਦਾ। 25 ਕਿੱਲਿਆਂ ਦੀ ਵਾਹੀ ਛੱਡ ਉਹ ਇਹਦੇ ਖੇਤ ਵਿੱਚ ਕੀ ਦਾਣੇ ਲੈਣ ਗਏ ਸੀ?" sukhveer: "ਦੇਖੋ ਬਾਈ ਜੀ, ਇਹ ਤਾਂ ਕੱਲ੍ਹ ਮੈਨੂੰ ਦਵਾਈ ਦਵਾਉਣ ਗਏ ਸੀ। ਸਵੇਰ ਦੇ ਇਹ ਘਰ ਹੀ ਆ, ਖੇਤ ਤਾਂ ਇਹ ਕੱਲ੍ਹ ਦੇ ਗਏ ਨਹੀਂ।" ਸਰਪੰਚ ਉੱਪਰ ਤੋਂ ਲੈ ਕੇ ਹੇਠਾਂ ਤੱਕ ਪੂਰੀ ਗੌਰ ਨਾਲ ਸੁਖਵੀਰ ਵੱਲ ਝਾਕਿਆ ਤੇ ਬੋਲਿਆ, "ਭਾਈ ਸਾਨੂੰ ਤਾਂ ਪਤਾ, ਪਰ ਅਗਾਂਹ ਵਾਲਿਆਂ ਨੇ ਤਾਂ ਆਪਦੀ ਪੂਰੀ ਤਫ਼ਤੀਸ਼ ਕਰਨੀ ਆ। ਨਾਲੇ ਭਾਈ ਤੂੰ ਕੌਣ ਆਂ?" ਨੇਕ ਕੁਝ ਨਾ ਬੋਲਿਆ। ਸੁਖਵੀਰ ਨੇ ਕਿਹਾ, "ਮੈਂ ਨੇਕ ਦੀ ਘਰਵਾਲੀ ਆਂ।" ਸਰਪੰਚ ਹੈਰਾਨ ਹੋਇਆ, ਕਦੇ ਨੇਕ ਵੱਲ ਤੇ ਕਦੇ ਸੁਖਵੀਰ ਵੱਲ ਵੇਖ ਰਿਹਾ ਸੀ। ਸੋਚਣ ਲੱਗਿਆ, ਕੋਈ ਗੱਲ ਨਹੀਂ, ਚੱਲਣ ਦੇ ਜਿਵੇਂ ਕੰਮ ਚੱਲਦਾ। ਨੇਕ ਨੂੰ ਲੰਘਣ ਨਹੀਂ ਦੇਣਾ ਇਸ ਕੇਸ ਵਿੱਚੋਂ। ਸਰਪੰਚ ਉਹਨਾਂ ਦਾ ਪੱਖ ਰੱਖਦਾ ਬੋਲਿਆ, "ਕੋਈ ਨਾ ਯਾਰ ਨੇਕ, ਮੈਂ ਆਥਣੇ ਘਰੇ ਆਉਂਦਾ, ਕਰਦੇ ਆਂ ਫਿਰ ਕੋਈ ਗੱਲ। ਵੱਡੇ ਅਫ਼ਸਰ ਆ ਯਾਰ, ਆਪਾਂ ਜੇ ਉਹਨਾਂ ਦੇ ਮੂਹਰੇ ਬੋਲਾਂਗੇ ਗ਼ਲਤ ਕੰਮ ਹੋ ਜਾਊਗਾ। ਤੂੰ ਕੋਈ ਨਾ ਫ਼ਿਕਰ ਨਾ ਕਰ, ਹਜੇ ਤਾਂ ਲੰਬੜਾਂ ਦਾ ਕੋਈ ਵੀ ਬੰਦਾ ਹੱਥ ਨਹੀਂ ਆਇਆ। ਘਰ ਦਾ ਬੱਚੋ-ਬੱਚੀ ਖ਼ੌਰੇ ਕਿੱਧਰ ਚਲਿਆ ਗਿਆ। ਆਪਾਂ ਤੇਰਾ ਨਾਂ ਕਢਵਾ ਦੇਵਾਂਗੇ, ਤੂੰ ਫ਼ਿਕਰ ਨਾ ਕਰ, ਆਥਣੇ ਮਿਲਦੇ ਆਂ।" ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਅਗਰ ਮੇਰੇ ਤੋਂ ਕੋਈ ਗਲਤੀ ਵੀ ਹੁੰਦੀ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਉਸ ਦੇ ਲਈ thank you.